ਜਿਲ੍ਹਾ ਪਠਾਨਕੋਟ ਦੇ ਵਿੱਚ ਅਵਾਰਾ ਕੁੱਤਿਆਂ ਦਾ ਆ.ਤੰਕ ਲਗਾਤਾਰ ਜਾਰੀ ਹੈ। ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਦੇ ਵੱਖ-ਵੱਖ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਲਗਾਤਾਰ ਅਵਾਰਾ ਕੁੱਤਿਆਂ ਵੱਲੋਂ ਲੋਕਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਜਾ ਰਿਹਾ। ਜੇਕਰ ਆਪਾਂ ਪਿਛਲੇ ਮਹੀਨੇ ਦੀ ਗੱਲ ਕਰੀਏ ਤਾਂ ਮਾਰਚ ਮਹੀਨੇ ਦੇ ਵਿੱਚ 265 ਮਾਮਲੇ ਜਿਹੜੇ ਸਿਵਲ ਹਸਪਤਾਲ ਦੇ ਵਿੱਚ ਦਰਜ ਕੀਤੇ ਗਏ ਨੇ ਤੇ ਅੰਕੜਾ ਲਗਾਤਾਰ ਜਿਹੜਾ ਆ ਵੱਧਦਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਨਿਗਮ ਪ੍ਰਸ਼ਾਸਨ ਵੱਲੋਂ ਜਿਹੜੇ ਜਿੱਥੇ ਕਈ ਵਾਰੀ ਦਾਅਵੇ ਕੀਤੇ ਜਾਂਦੇ ਨੇ ਕਿ ਇਹਨਾਂ ਦੇ ਉੱਪਰ ਆਪਾਂ ਕੰਟਰੋਲ ਕਰਾਂਗੇ, ਪਰ ਕੋਈ ਵੀ ਜਿਹੜਾ ਇਦਾਂ ਦਾ ਦਾਅਵਾ ਜਿਹੜਾ ਉਹ ਪੂਰਾ ਹੁੰਦਾ ਹੋਇਆ ਨਹੀਂ ਨਜ਼ਰ ਆ ਰਿਹਾ, ਜਿਸ ਕਰਕੇ ਆਮ ਲੋਕ ਜਿਹੜੇ ਨੇ ਇਸ ਚੀਜ਼ ਤੋਂ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਨੇ। ਇਸ ਸੰਬੰਧੀ ਆਪਾਂ ਐਸਐਮਓ ਪਠਾਨਕੋਟ ਸੁਨੀਲ ਚੰਦ ਹੋਣਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਬੋਲਿਆ ਕਿ ਸਿਵਲ ਹਸਪਤਾਲ ਪਠਾਨਕੋਟ ਦੇ ਵਿੱਚ ਡੌਗ ਬਾਈਟਸ ਦੇ ਜਿਹੜੇ ਟੀਕੇ ਨੇ ਉਹ ਬਿਲਕੁਲ ਅਵੇਲੇਬਲ ਨੇ, 24 ਘੰਟੇ ਲੋਕਾਂ ਨੂੰ ਇਹਦੀ ਸੁਵਿਧਾ ਦਿੱਤੀ ਜਾ ਰਹੀ ਹੈ। ਆਓ ਸੁਣਦੇ ਹਾਂ ਕੀ ਕਹਿਣਾ ਐਸਐਮਓ ਪਠਾਨਕੋਟ ਡਾਕਟਰ ਸੁਨੀਲ ਚੰਦ ਹੋਣਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ।
ਸਿਵਲ ਹਸਪੀਟਲ ਪਠਾਨਕੋਟ ਵਿਖੇ ਜਿਹੜੀ ਸਾਡੀ ਐਮਰਜੈਂਸੀ ਹੈਗੀ ਹੈ ਜਾਂ ਸਾਡਾ ਓਪੀਡੀ ਹੈਗੀ ਹੈ, ਇਹਦੇ ਵਿੱਚ ਇਸ ਮਾਰਚ ਮਹੀਨੇ 260 ਨਵੇਂ ਕੇਸ ਡੌਗ ਬਾਈਟ ਦੇ ਰਿਪੋਰਟ ਕੀਤੇ ਹੈਗੇ ਆ। ਇਹਦੇ ਵਿੱਚ ਮੈਂ ਇਹ ਕਹਿਣਾ ਚਾਹਾਂਗਾ ਕਿ ਜਿਹੜੇ ਪਿਛਲੇ ਸਾਲ ਦਾ ਸੇਮ ਮਹੀਨਾ ਸੀਗਾ, ਉਹਦੇ ਕੰਪੈਰੀਟਿਵਲੀ ਇਹ ਜਿਹੜੇ ਕੇਸ ਹੈਗੇ ਆ, ਜ਼ਿਆਦਾ ਹੈਗੇ ਆ। ਇਸ ਤੋਂ ਇਲਾਵਾ ਰਿਗਾਰਡਿੰਗ ਇਹਦੇ ਟ੍ਰੀਟਮੈਂਟ ਦੀ ਗੱਲ ਕਰੀਏ ਆਪਾਂ ਤੇ ਸਾਡੇ ਕੋਲ anti rabies vaccine, anti rabies serum ਦੋ ਹੀ ਚੀਜ਼ਾਂ ਉਪਲਬਧ ਹੈਗੀਆਂ ਬਿਲਕੁਲ ਫ੍ਰੀ ਆਫ ਕਾਸਟ। ਤੇ ਜੇ ਕਿਸੇ ਪੇਸ਼ੈਂਟ ਨੂੰ ਜਾਂ ਬੜੇ ਦੁਰਭਾਗਿਆਪੂਰਨ ਤਰੀਕੇ ਨਾਲ ਜੇ ਹੋ ਵੀ ਜਾਂਦਾ ਹੈਗਾ ਹੈ ਡੌਗ ਬਾਈਟ, ਤੇ ਸਿਵਲ ਹਸਪੀਟਲ ਵਿਖੇ ਆ ਕੇ ਆਪਣਾ ਫ੍ਰੀ ਇਲਾਜ ਕਰਾ ਸਕਦਾ ਹੈਗਾ। ਨਾਲੇ ਮੈਂ ਤੁਹਾਡੇ ਰਾਹੀਂ ਇਹ ਵੀ ਕਨਵੇ ਕਰਨਾ ਚਾਹੁੰਦਾ ਕਿ ਜਿਹੜੇ ਇਹ ਵਾਲੇ ਟੀਕੇ ਹੈਗੇ, ਐਂਟੀ ਰੇਬੀਜ਼ ਟੀਕੇ ਇੰਜੈਕਸ਼ਨਸ ਹੈਗੇ ਆ, 24x7, ਯਾਨੀ ਕਿ 24 ਘੰਟੇ ਸਾਡੇ ਕੋਲ ਅਵੇਲੇਬਲ ਹੈਗੇ ਆ। ਪੇਸ਼ੈਂਟ ਨੂੰ ਕਦੇ ਵੀ ਆ ਕੇ ਇੱਥੇ ਟੀਕਾ ਲਗਵਾ ਸਕਦਾ।